ਦੋਸਤੋ, ਤੁਸੀਂ ਜੁੜੇ ਹੋਏ ਹੋ ਮੇਰੇ ਚੈਨਲ Satwinder Rajpal ਨਾਲ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਬਹੁਤ ਸਾਰੇ ਸੱਜਣ ਜਿਹੜੇ ਮੇਰੇ ਚੈਨਲ ਨਾਲ ਜੁੜੇ ਹੋਏ ਹੋ। ਇਸੇ ਤਰ੍ਹਾਂ ਜੁੜੇ ਰਹੋ, ਸਬਸਕ੍ਰਾਈਬ ਕਰਦੇ ਰਹੋ ਤੇ ਬੈਲ ਦਾ ਜਿਹੜਾ ਆਈਕਨ ਉਹ ਜ਼ਰੂਰ ਦੱਬਦੇ ਰਹੋ ਤਾਂ ਜੋ ਤੁਹਾਨੂੰ ਜਿਹੜੀਆਂ ਨਵੀਆਂ ਵੀਡੀਓ ਆ ਰਹੀਆਂ ਉਹਨਾਂ ਬਾਰੇ ਤੁਹਾਨੂੰ ਜਿਹੜਾ ਪਤਾ ਲੱਗਦਾ ਰਹੇ। ਤੇ ਅੱਜ ਸਾਡੇ ਨਾਲ ਨੇ bebesurjeetkaur, ਜਿਹੜੇ ਕਿ ਅੱਜ ਪ੍ਰੀਤਮ ਸਿੰਘ ਭਾਈਕੋਟ ਬਾਰੇ ਉਹਨਾਂ ਨੇ ਕਾਫੀ ਸਾਰੀਆਂ ਬੋਲੀਆਂ ਬਣਾਈਆਂ, ਜਿਹੜੇ ਕਿ ਪ੍ਰਸਿੱਧ ਬੰਦੇ ਨੇ, ਪ੍ਰਸਿੱਧ ਆਦਮੀ ਨੇ, ਚੰਗੇ ਇਨਸਾਨ ਨੇ, ਬਹੁਤ ਵਧੀਆ ਇਨਸਾਨ ਨੇ, ਗਰੀਬਾਂ ਦੀ ਮਦਦ ਕਰਨ ਵਾਲੇ ਨੇ, ਜਿਨ੍ਹਾਂ ਨੇ ਕਿ ਬਹੁਤ ਸਾਰੇ ਗਰੀਬਾਂ ਦੀ ਮਦਦ ਕੀਤੀ ਹੈ। ਪਿੰਡਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਵੀ ਕਰਾਉਂਦੇ ਆ, ਹੋਰ ਵੀ ਆਏ ਗਏ ਦੀ ਜੇ ਕੋਈ ਸੇਵਾ ਪਾਣੀ ਵੀ ਕਰ, ਉਹਨਾਂ ਦਾ ਖੁੱਲ੍ਹਾ ਡੁੱਲ੍ਹਾ ਹੈ ਤੇ ਹਰ ਤਰ੍ਹਾਂ ਨਾਲ ਜਿਹੜੀ ਉਹ ਸੇਵਾ ਕਰਦੇ ਆ। bebesurjeetkaur ਨੂੰ ਵੀ ਬੜਾ ਮਾਣ ਆ ਉਹਨਾਂ ਤੇ, ਤੇ ਉਹ bebesurjeetkaur ਵਾਲਿਆਂ ਦਾ ਬੜਾ ਮਾਣ ਤਾਣ ਕਰਦੇ ਆ। ਤੇ ਲੋ bebesurjeetkaur ਕੋਲੋਂ ਆਪਾਂ ਜਿਹੜੀਆਂ ਬੋਲੀਆਂ ਸੁਣਦੇ ਵਾ ਬਾਈ, ਜਿਹੜੀਆਂ ਪ੍ਰੀਤਮ ਪ੍ਰੀਤਮ ਭਾਈਕੋਟ ਸਾਹਿਬ ਦੀਆਂ ਜਿਹੜੀਆਂ ਉਹਨਾਂ ਨੇ ਬਣਾਈਆਂ ਹੋਈਆਂ। ਲਓ ਜੀ, ਆਪਣੇ ਸਾਹਮਣੇ ਨੇ bebesurjeetkaur. ਬੇਬੇ ਜੀ, ਪ੍ਰੀਤਮ ਸਿੰਘ ਭਾਈਕੋਟ ਬਾਰੇ ਤੁਸੀਂ ਜਿਹੜੀਆਂ ਬੋਲੀਆਂ ਬਣਾਈਆਂ ਉਹ ਸੁਣਾਓ ਮਾੜੀਆਂ ਜਿਹੀਆਂ।
ਊੜਾ ਕਹਿ ਊੜਾ ਕਹਿੰਦਾ ਉੱਠ ਖੜ ਤੜਕੇ ਪੜ੍ਹ ਸਤਿਗੁਰ ਦੀ ਬਾਣੀ, ਦਾਤਣ ਕੁਰਲੀ ਕਰ ਸਰਜੀਤੋ ਲੈ ਨਿੱਕਾ ਜਿਹਾ ਪਾਣੀ। ਨੀ ਤੇਰੀ ਉਮਰ ਦੇ ਸਾਥੀ ਹਾਰ ਗਏ, ਤੈਂ ਨੀ ਰਮਜ ਪਛਾਣੀ, ਕਾਮ ਕ੍ਰੋਧ ਵੜਿਆ ਵਿੱਚ ਤੇਰੇ, ਉਹ ਬੈਠੀ ਛੇੜ ਕਹਾਣੀ। ਨੀ ਜੇ ਪ੍ਰੀਤਮ ਕਹਿੰਦੀ ਕਦਰ ਭੁਲਾਤੀ, ਤੇਰੀ ਉਲਝ ਜੂ ਤਾਣੀ, ਦੱਸ ਸਰਜੀਤ ਕੁਰੇ ਕੋਟ ਭਾਈ ਦੀ ਕਹਾਣੀ, ਦੱਸ ਸਰਜੀਤ ਕੁਰੇ ਕੋਟ ਭਾਈ ਦੀ ਕਹਾਣੀ। ਬਈ ਕੱਕਾ ਕਹਿੰਦਾ ਕੋਟ ਭਾਈ ਵਿੱਚ ਪ੍ਰੀਤਮ ਸਿੰਘ ਜਰਮਿਆਂ, ਦਾਈਆਂ ਕੋਲ ਬਿਠਾਈਆਂ, ਹੋ ਦੁੱਧ ਬੱਕਰੀ ਦਾ ਚੋ ਕੇ ਕੌਲ ਵਿੱਚ ਅਖੰਡ ਤੇ ਮਿਸਰੀਆਂ ਪਾਈਆਂ, ਵਟ ਵਟ ਬੱਤੀਆਂ ਮੂੰਹ ਨੂੰ ਲਾਈਆਂ, ਖੂਬ ਗੁੜਤੀਆਂ ਆਈਆਂ। ਸੱਤਾਂ ਦਿਨਾਂ ਤੋਂ ਬਾਹਰ ਵਿਧਾਤਾ ਕਰੀਆਂ ਸੀ ਮਨ ਆਈਆਂ, ਦੇ ਮਾਪਿਆਂ ਤੋਂ ਲਾਗੀ ਮੰਗਣ ਵਧਾਈਆਂ, ਉਹਦੇ ਮਾਪਿਆਂ ਤੋਂ ਲਾਗੀ ਮੰਗਣ ਵਧਾਈਆਂ। ਬਾਈ ਖੱਖਾ ਕਹਿੰਦਾ ਖਾਣ ਪੀਣ ਦੀ ਕਮੀ ਨੀ ਕੋਈ, ਪਲ ਪਲ ਰੰਗ ਵਟਾਵੇ, ਗਿਣਵੇਂ ਦਿਨਾਂ ਵਿੱਚ ਹੋ ਗਿਆ ਗੱਭਰੂ, ਹੋ ਰੂਪ ਚਾਂਬੜਾ ਪਾਵੇ। ਪਤਲਾ ਗੱਭਰੂ ਕੱਦ ਸਰੂ ਦਾ, ਝੂਟੇ ਖਾਂਦਾ ਆਵੇ, ਹਾਥੀ ਵਾਂਗੂ ਤੁਰੇ ਝੂਲ ਕੇ, ਨਾਗ ਵਾਂਗੂ ਵਲ ਖਾਵੇ। ਦੇ ਚੋਜਾਂ ਦੀ ਸਿਫਤ ਕਰੀ ਨਾ ਜਾਵੇ, ਨੀ ਇਹਦਿਆਂ ਚੋਜਾਂ ਦੀ ਸਿਫਤ ਕਰੀ ਨਾ ਜਾਵੇ। ਮੰਮਾ ਮੰਮਾ ਕਹਿੰਦਾ ਮਾਈ ਬਾਪ ਨੇ ਰੱਖਿਆ ਲਾਡਲਾ, ਜਿਉਂ ਥੇਲੀ ਦਾ ਫੋੜਾ ਵੇ। ਮੁਸ਼ਕੀ ਰੰਗ ਸਰੀਰ ਛਾਂਟਵਾਂ, ਜਾਣੇ ਕੋਤਲ ਘੋੜਾ, ਨਰਮ ਸਰੀਰ ਮੱਖਣ ਤੋਂ ਕੂਲਾ, ਖਾ ਕੇ ਤੁਰੇ ਮਰੋੜਾ, ਪਤਲੇ ਅੰਗ ਫੁੱਲਾਂ ਤੋਂ ਹੌਲਾ, ਜਿਉਂ ਫੁੱਟਾਂ ਦਾ ਗੋਲਾ। ਮਿੱਠਾ ਬੋਲ ਕੋਲ ਤੋਂ ਤੂੰ ਸੋਹਣਾ, ਇਹ ਅੱਜ ਨੂੰ ਇਹ ਦੁਨੀਆ ਨੂੰ ਲੋੜ ਵੇ ਤੇਰੇ ਚੋਜਾਂ ਤੋਂ ਮੈਂ ਬਲਿਹਾਰੀ ਛੋਰਾ, ਤੇਰੇ ਚੋਜਾਂ ਤੋਂ ਮੈਂ ਬਲਿਹਾਰੀ ਛੋਰਾ।
ਬਈ ਪੱਪਾ ਕਹਿੰਦਾ ਪਰਮਜੀਤ ਨੇ, ਉਹਦੇ ਘਰ ਵਾਲੀ ਤੇ ਆ।
ਹਾਂਜੀ।
ਪੱਪਾ ਕਹਿੰਦਾ ਪਰਮਜੀਤ ਨੇ ਪੂਰੀ ਕੀਤੀ ਭਗਤੀ, ਦਸਵੇਂ ਗੁਰੂ ਦਾ ਬਣ ਗਈ। ਉਹ ਦਸਵੇਂ ਗੁਰਾਂ ਦੀ ਬਣ ਗਈ ਚੇਲੀ, ਆਪਣੀ ਵਿਖਾ ਗਈ ਸ਼ਕਤੀ, ਨਾਲੇ ਰੱਖਤੀ ਮਾਂ ਦੇ ਦੁੱਧ ਦੀ, ਨਾਲੇ ਪਿਓ ਦੀ ਪੱਗ ਦੀ ਫੋਟੋ ਤੇਰੀ ਨੀ, ਸਭ ਨੂੰ ਪਿਆਰੀ ਲੱਗਦੀ ਫੋਟੋ ਤੇਰੀ ਨੀ, ਸਭ ਨੂੰ ਪਿਆਰੀ ਲੱਗਦੀ। ਬਈ ਖੱਖਾ ਕਹਿੰਦਾ ਖਿਆਲ ਕਰੀ ਤੂੰ ਗੀਤਾ ਗਿਆਨ ਦੀ ਪੜ੍ਹ ਕੇ ਦੇਖੀ, ਸਤਿਗੁਰ ਭਜਨ ਭੁਲਾ ਦੇ। ਉਹ ਪੈਰ ਇਸ਼ਕ ਵਿੱਚ ਧਰ ਕੇ ਖੂਨੀ ਨੈਣ ਤੇ ਹਰਨ ਸ਼ਿਕਾਰੀ ਆ ਗਏ ਅੰਗੂਰੀ ਚਰ ਕੇ। ਨਿੰਦਿਆ ਚੁਗਲੀ ਕਰਨ ਕਿਸੇ ਦੀ ਉਹ ਮਰਦੇ ਸੱਪ ਲੜ ਕੇ ਨੀ, ਅਤਰ ਫੁਲੇਲਾਂ ਦੀ ਦੇ ਜਾ ਬਾਸ਼ਨਾ ਖੜ ਕੇ, ਅਤਰ ਫੁਲੇਲਾਂ ਦੀ ਦੇ ਜਾ ਬਾਸ਼ਨਾ ਖੜ ਕੇ। ਸੱਸਾ ਕਹਿੰਦਾ ਸੁਰਤ, ਹਾਹਾ ਕਹਿੰਦਾ ਹਾਰ ਨ ਜਾਈ, ਇਹ ਗੱਲ ਹੋ ਜੂ ਮਾੜੀ। ਵੇ ਵੇਲਾ ਪ੍ਰੀਤਮਾ ਭਜਨ ਕਰਨ ਦਾ, ਰੰਗ ਵਟਾ ਗਈ ਦਾੜੀ, ਪੂਰੇ ਜ਼ੋਰ ਦੀ ਤਾੜ ਚਕੀਨੀ ਫਿਰੇ ਮੁੱਛਾਂ ਨੂੰ ਚਾੜੀ, ਫੁੱਲ ਵਾਂਗੂ ਟਹਿਕ ਰਹੀ ਪੰਮੀ ਕਰਮਾਂ ਦੀ ਮਾਰੀ ਵੇ ਦੀਏ ਤੂੰ ਤੂੰ ਕਰ ਫੁੱਲ ਵਾਂਗੂ ਟਹਿਕਦੀ ਏ, ਤੂੰ ਪਰੀਆਂ ਤੋਂ ਨਿਆਰੀ ਨੀ, ਫੁੱਲ ਵਾਂਗੂ ਟਹਿਕਦੀ ਏ, ਤੂੰ ਪਰੀਆਂ ਤੋਂ ਨਿਆਰੀ। ਉਹ ਖਰਾਬ ਇਹ ਤਾਂ ਥੋੜੀਆਂ ਕੈਲਾਂ। ਕੱਕਾ ਕਹਿੰਦਾ ਕੱਚੀਆਂ ਕੈਲਾਂ ਕੱਲੀਆਂ ਨਾ ਦੇਖ ਤਪਾਏ ਦੇ ਦੇਖ ਤਕਾਈਏ, ਬਈ ਜੇ ਤਾਂ ਪਿਆਰ ਨਿਭਾਉਣਾ ਹੋਵੇ ਉਹ ਛਾਪ ਰੁਮਾਲ ਵਟਾਈਏ, ਜੇ ਨਾ ਪਿਆਰ ਨਿਭਾਉਣਾ ਹੋਵੇ ਭੱਜ ਕੇ ਪਰੇ ਹੋ ਜਾਈਏ, ਨੀ ਲੌਂਗਾਂ ਨੂੰ ਮੁਸ਼ਕਣ ਦੇ ਚਤਰ ਕੁਰੇ ਪੁਰ ਜਾਈਏ, ਲੌਂਗਾਂ ਨੂੰ ਮੁਸ਼ਕਣ ਦੇ ਚਤਰ ਕੁਰੇ ਪੁਰ ਜਾਈਏ।
ਖੱਖਾ।
ਖੱਖਾ ਕਹਿੰਦਾ ਖਿਆਲ ਕਰੀ ਤੂੰ ਖੋਲ ਸੁਣਾਵਾਂ ਸਾਰੀ, ਵੇ ਇਸ਼ਕ ਕਮਾਉਣਾ ਸ਼ੇਰ ਜਗਾਉਣਾ ਜਿਉਂ ਨਾਗਾਂ ਦੀ ਖਾਰੀ। ਬਈ ਕੋਟ ਭਾਈ ਵਿੱਚ ਪੈ ਗਈ ਚੁਗਣੀ, ਡਾਢੇ ਚੋਗ ਖਲਾਰੀ, ਵਸਣ ਸਰੀਕੇ ਦਾ ਸ਼ਹਿਰਾਂ ਦੀ ਸਰਦਾਰੀ, ਵਸਣ ਸਰੀਕੇ ਦਾ ਸ਼ਹਿਰਾਂ ਦੀ ਸਰਦਾਰੀ।
ਗੱਗਾ ਜੀ।
ਗੱਗਾ ਕਹੇ ਗੁਣ ਗਾਉਂ ਪ੍ਰੀਤਮਾ ਬਣ ਕੇ ਗਰੀਬ ਗਿਆਨੀ, ਵੇ ਦਸਵੇਂ ਗੁਰੂ ਅੱਗੇ ਕਰੂੰ ਬੇਨਤੀ, ਉਹ ਭਰੂ ਹਮੇਸ਼ਾ ਸ਼ਾਨੀ, ਬਿਨ ਮੁੰਦਰਾਂ ਤੋਂ ਮੈਂ ਵੀ ਸਾਧਣੀ, ਮੋਢੇ ਤੇ ਮੁਰਗਾਨੀ ਸੱਜਣਾ ਉੱਡ ਗਈ ਵੇ ਸਾਡੀ ਹੁਸਨ ਜਵਾਨੀ, ਸੱਜਣਾ ਉੱਡ ਗਈ ਵੇ ਸਾਡੀ ਹੁਸਨ ਜਵਾਨੀ।
ਘੱਗਾ।
ਮਰਗਾਨੀ ਕੀ ਹੁੰਦੀ ਮਾਤਾ ਇਹ ਪੁੱਛ।
ਹਾਂ, ਮਰਗਾਨੀ ਕੀ ਹੁੰਦੀ ਹੈ ਜੀ? ਮਰਗਾਨੀ ਤੁਸੀਂ ਗੱਲ ਕੀਤੀ।
ਮਰਗਾਨੀ ਤਾਂ ਤਾਂ ਹੁੰਦੀ ਆ ਜੀ, ਇਹ ਅੱਗੇ ਜਿਹੜੇ ਸਾਧੂ ਲੋਕ ਹੁੰਦੇ ਸੀ ਨਾ, ਮਰਗਾਨੀ ਖਿਲ ਮਿਰਗ ਦੀ ਖੱਲ ਕੋਲੇ ਹੀ ਰੱਖਦੇ, ਜਿੱਥੇ ਹੀ ਉਹਨਾਂ ਦਾ ਜੀ ਕਰਦਾ ਉੱਥੇ ਭਜਨ ਕਰ ਲੈਂਦੇ।
ਹਾਂਜੀ। ਅੱਛਾ ਅੱਛਾ।
ਹੁਣ ਮੈਂ ਜਿੱਥੇ ਥਾਂ ਥਾਂ ਤੇ ਪ੍ਰੀਤਮ ਦੇ ਸ਼ਬਦ ਗਾਉਣੀ ਆ, ਉੱਥੇ ਗੀਤ ਗਾਉਣੀ ਆ, ਆਦੀਆਂ ਵੀ ਮੋਢੇ ਤੇ ਮਰਗਾਨੀ ਤੇ ਸੱਜਣਾ ਉੱਡ ਗਈ ਵੇ ਸਾਡੀ ਹੁਸਨ ਜਵਾਨੀ।
ਠੀਕ ਹੈ। ਠੀਕ ਹੈ ਜੀ, ਠੀਕ।
ਤੇ ਉਹ ਫਿਰ ਨਾ ਜਵਾਬ ਦਿੰਦਾ ਪ੍ਰੀਤਮ ਸਿੰਘ ਹੂੰ ਪ੍ਰੀਤਮ ਦੇ ਘਰ ਵਾਲੇ ਤੇ ਦੋਨੇ ਜਵਾਬ ਦਿੰਦੇ ਆ।
ਹੂੰ। ਹੂੰ।
ਹੂੰ ਘੱਗਾ ਕਹਿੰਦਾ ਕਿਉਂ ਘਬਰਾ ਗਈ ਨੀ ਪਰਮਜੀਤ ਤਾਂ ਗਿਆਨਣ ਧਿਆਨਣ, ਤੈਨੂੰ ਦੱਸ ਦੂ ਆਪੇ ਕਾਹਨੂੰ ਜਾਨ ਨੂੰ ਕੰਡੇ ਬੀਜਦੀ। ਉਹ ਸਿੱਟ ਕੇ ਪੁਰਾਣੇ ਝਾਫੇ ਦਿਲ ਸਰਜੀਤੋ ਘਾਇਲ ਹੋ ਗਿਆ, ਲੋਕਾਂ ਪਾ ਦੇ ਹਾਸੇ ਨਿਤ ਨਿਤ ਨਹੀਂ ਰਹਿੰਦੇ ਹੁਸਨ ਜਵਾਨੀ ਮਾਪੇ, ਨਿਤ ਨਹੀਂ ਰਹਿੰਦੇ ਹੁਸਨ ਜਵਾਨੀ ਮਾਪੇ। ਇਹ ਜਵਾਬ ਪ੍ਰੀਤਮ ਦੇ ਘਰ ਵਾਲੀ ਦਾ ਤੇ ਪ੍ਰੀਤਮ ਦਾ ਜੀ।
ਠੀਕ ਠੀਕ ਹੈ ਜੀ।
ਵੀ ਨਾ ਝੋਰਾ ਨਾ ਕਰ, ਤੈਨੂੰ ਅਸੀਂ ਸਮਝਾਉਣੇ ਆ, ਗਿਆਨੀ ਧਿਆਨੀ ਆ।
ਠੀਕ ਹੈ ਜੀ।
ਹਾਂ, ਤਾਂ ਫਿਰ
ਘੱਗਾ ਤੇ ਨਈਆਂ ਦੁਆ ਜੀ।
ਗੱਗਾ ਗੱਗਾ ਕਹੇ ਗੁਣ ਗਾਉ ਪ੍ਰੀਤਮਾ ਗਣ ਕੇ ਗਰੀਬ ਗਿਆਨੀ, ਵੇ ਦਸਵੇਂ ਗੁਰੂ ਅੱਗੇ ਕਰੂੰ ਬੇਨਤੀ, ਭਰੂੰ ਹਮੇਸ਼ਾ ਸ਼ਾਨੀ ਬਿਨ ਮੁਦਰਾ ਤੋਂ ਗਾਤਾ।